ਕੋ ਤਕਰੀਬਨ ਮੈਂ ਜੁਆਇਨ ਕੀਤਾ ਸੀ 5 ਦਸੰਬਰ 22 ਨੂੰ, 22 ਨੂੰ, ਹਾਂਜੀ। ਤੇ ਜਦੋਂ ਮੈਂ ਉੱਥੇ ਗਿਆ ਤਾਂ 9 ਦਸੰਬਰ ਨੂੰ ਪੁਲਿਸ ਸਟੇਸ਼ਨ ਜਿਹੜਾ ਸਰਹਾਲੀ ਦੇ ਉੱਤੇ ਇਹ RPG attack ਹੋ ਗਿਆ। ਉਹ ਵੀ ਇੱਕ ਬਹੁਤ ਵੱਡਾ ਕੇਸ ਸੀਗਾ, ਬਹੁਤ ਵੱਡਾ ਸੈਂਸੇਸ਼ਨਲ ਸੀਗਾ। RPG attack ਹੋਣਾ ਮਤਲਬ ਅੱਤਵਾਦ ਤੋਂ ਬਾਅਦ ਕਿਸੇ ਥਾਣੇ ਦੇ ਉੱਤੇ ਅਟੈਕ ਆਪਣੇ ਆਪ ਹੀ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਖਬਰ ਬਣ ਗਈ ਤੇ ਸੈਂਸੇਸ਼ਨਲ ਹੋ ਗਿਆ, ਉਹ ਵੀ ਇੱਕ ਚੈਲੰਜ ਬਣ ਗਿਆ। ਉਹਨੂੰ ਅਸੀਂ ਚਲੋ ਕਰਦੇ ਕਰਦੇ ਬਹੁਤ ਛੇਤੀ ਉਹਦੀ ਬ੍ਰੇਕ ਥਰੂ ਮਿਲੀ। ਬੜੇ ਅਸੀਂ ਕੰਮ ਟੀਮਸ ਨੇ ਕੰਮ ਕੀਤਾ, ਇੰਟੈਲੀਜੈਂਸ ਨੇ ਸਾਡੀ ਸਪੋਰਟ ਕੀਤੀ, ਕਾਊਂਟਰ ਇੰਟੈਲੀਜੈਂਸ ਦੀ ਹੈਲਪ ਨਾਲ ਉਹ ਕੇਸ ਕਰੈਕ ਹੋ ਗਿਆ। ਉਹਦੇ 'ਚ ਅਸੀਂ ਬੰਦੇ ਫੜਨੇ ਸ਼ੁਰੂ ਕਰ ਲਏ, ਆਇਡੈਂਟੀਫਾਈ ਕਰ ਲਏ, ਫੜ ਲਏ। ਅਲਟੀਮੇਟਲੀ ਉਹਦੇ 'ਚ ਜਦੋਂ ਇਨਵੈਸਟੀਗੇਸ਼ਨ ਦੇ ਵਿੱਚ ਇਹੋ ਜਿਹੇ 7-8 ਤਕਰੀਬਨ ਬੱਚੇ ਸੀਗੇ ਜਿਹੜੇ ਜਾਂ ਤਾਂ ਪਲੱਸ 1 ਚ, ਪਲੱਸ 2 ਚ ਪੜ੍ਹ ਰਹੇ ਸੀ, ਜਾਂ 18 ਸਾਲ ਦੇ ਸੀ ਜਾਂ ਘੱਟ ਸੀ, ਜਾਂ 19-20 ਸਾਲ ਦੇ ਸੀ, ਮਤਲਬ 20 ਸਾਲ ਤੋਂ ਘੱਟ ਘੱਟ ਦੇ ਉਹਨਾਂ ਦਾ ਟੀਨੇਜਰਸ ਹਾਰਡਲੀ।
ਤਕਰੀਬਨ ਟੀਨੇਜਰ ਸੀ ਸਾਰੇ।
ਤੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ, ਉਹਨਾਂ ਦਾ ਕਿਤੇ ਨਾ ਕਿਤੇ ਕੋਈ ਰੋਲ ਸੀਗਾ, ਸਪੋਰਟਿੰਗ ਰੋਲ ਸੀ। ਕਈਆਂ ਦਾ ਤਾਂ ਜ਼ਿਆਦਾ ਸੀ ਜਿਨ੍ਹਾਂ ਨੂੰ ਇਹ ਪਤਾ ਸੀ ਜਾਂ ਕੋਈ ਵੈਪਨ ਐਕਚੁਅਲੀ ਜਿਹੜਾ ਮਾਰਨ ਵਾਲੇ ਸੀਗੇ, ਜਿਹੜੇ ਰਾਕਟ ਮਾਰ ਕੇ ਆਏ ਸੀ, ਉਹਨਾਂ ਦੇ ਵਿੱਚ ਵੀ ਇੱਕ ਮਾਈਨਰ, ਮੇਰੇ ਖਿਆਲ ਮਾਈਨਰ ਸੀਗਾ, ਤੇ ਉਹਨਾਂ ਦੀ ਵੀ ਉਮਰ ਬਹੁਤ ਛੋਟੀ ਸੀ। ਤੇ ਜਿਹੜੇ ਸਮਾਨ ਲੈ ਕੇ ਆਉਣਾ, ਛੱਡ ਕੇ ਆਉਣਾ, ਪੈਸੇ ਦੇਣੇ ਗੱਡੀਆਂ ਨੂੰ, ਲੌਜਿਸਟਿਕਸ ਪ੍ਰੋਵਾਈਡ ਕੀਤੀ ਹੋਰ ਹੈ। ਤਾਂ ਅਸੀਂ ਇਹ ਜਦੋਂ ਉਹਨਾਂ ਨੂੰ ਦੇਖਿਆ ਵੀ ਇਹ ਫਸ ਕਿਵੇਂ ਗਏ ਹੈ, ਸਾਰੀ ਸਟੱਡੀ ਕੀਤਾ ਉਹਨਾਂ ਦਾ, ਤਾਂ ਉਹਨਾਂ ਦੀ ਅਲਿਊਰਮੈਂਟ ਜਿਹੜੀ ਸੀਗੀ, ਇੱਕ ਤਾਂ ਵੈਸੇ ਹੀ ਇੱਕ ਇਸ ਜਿਹੜਾ ਸੋਸ਼ਲ ਮੀਡੀਆ ਤੋਂ ਪ੍ਰਭਾਵਿਤ ਹੋ ਕੇ ਕਿ ਵੀ ਇਹ ਸਾਡਾ ਫਲਾਨਾ ਗਰੁੱਪ ਹੈ, ਉਹ ਫਲਾਣੇ ਗਰੁੱਪ ਵਾਲੇ ਬੰਦਿਆਂ ਨੂੰ ਉਹਨਾਂ ਨੂੰ ਕਹਿਣਾ, ਇਹਨਾਂ ਨੇ ਵਲੰਟੀਅਰ ਕਰਨਾ ਕਿ ਜੀ ਵੀ ਸਾਨੂੰ ਦੱਸਿਓ, ਮੈਨੂੰ ਦੱਸਿਓ ਕੋਈ ਕੰਮ ਕੀ ਹੈ, ਕਿ ਵੀ ਮੈਂ ਕੰਮ ਕਰੂੰਗਾ ਤੁਹਾਡੇ ਵਾਸਤੇ, ਮੈਂ ਕੰਮ ਕਰਨ ਵਾਸਤੇ ਤਿਆਰ ਹਾਂ। ਜਾਂ ਉਹਨਾਂ ਨੂੰ ਕੋਈ ਥੋੜ੍ਹੇ ਬਹੁਤ ਪੈਸਿਆਂ ਦਾ ਲਾਲਚ, ਈਵਨ ਸੋ ਮੱਚ ਸੋ ਸਾਹਮਣੇ ਆਇਆ ਕਿ ਜਿਹੜੇ ਆ ਟੀ-ਸ਼ਰਟ ਜਾਂ ਹੁੱਡੀਆਂ ਖਰੀਦ ਕੇ ਦਿੱਤੀਆਂ ਬ੍ਰਾਂਡਡ, ਉਹ ਉਸੇ ਗੱਲ 'ਚ ਹੀ ਖੁਸ਼ ਹੋ ਗਏ। ਕੋਈ ਦੋ ਚਾਰ ਵਾਰੀ ਪੀਜ਼ੇ ਖਵਾਤੇ, ਕੋਈ ਬਰਗਰ ਖਵਾਤੇ, ਇਹਨਾਂ ਗੱਲਾਂ ਨਾਲ ਵੀ ਉਹਨਾਂ ਦਾ ਮਤਲਬ ਇਹਨਾਂ ਨੂੰ ਇਹ ਲੱਗਿਆ ਵੀ ਇਹ ਸਾਡੇ ਕ੍ਰਾਈਮ ਵਾਲੇ ਪਾਸੇ ਨੂੰ ਉਹਨਾਂ ਤੋਂ ਅਨਨੋਇੰਗਲੀ ਅਨਨੋਇੰਗਲੀ ਉਹਨਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਵੀ ਅਸੀਂ ਕਿਸ ਟਾਈਪ ਦੇ ਕ੍ਰਾਈਮ 'ਚ ਇਨਵੋਲਵ ਹੋ ਰਹੇ ਹਾਂ, ਇਹਦੇ ਸਿੱਟੇ ਕੀ ਹੋਣਗੇ।
ਕ੍ਰਾਈਮ ਵਾਲੇ ਪਾਸੇ ਨੂੰ ਟਿਲਟ ਹੋ ਗਏ। ਇਹਦੇ ਸਿੱਟੇ ਕੀ ਹੋਣਗੇ,
ਹੁਣ ਜਿਹੜੇ ਬੰਦੇ ਨੇ ਉਹਨਾਂ ਨੂੰ ਵੈਪਨ ਫੜਾਇਆ ਜਾਂ ਕੈਸ਼ ਇੱਕ ਥਾਂ ਤੋਂ ਉਹਨਾਂ ਨੂੰ ਦੂਜੇ ਥਾਂ ਤੇ ਦਿੱਤਾ, ਜਿਹਦੇ ਤੋਂ ਫਿਰ ਉਹ ਅੱਗੇ ਪੇਮੈਂਟ ਹੋਈ, ਕ੍ਰਾਈਮ ਦੇ ਵਿੱਚ ਯੂਜ਼ ਹੋਇਆ, ਉਹ ਇਹੋ ਜਿਹੇ ਬੰਦੇ ਜਦੋਂ ਸਾਡੇ ਕੋਲ ਆਇਡੈਂਟੀਫਾਈ ਹੋਏ, ਉਹ ਬੰਦਿਆਂ ਨੂੰ, ਬੱਚਿਆਂ ਨੂੰ ਅਸੀਂ ਫਿਰ ਮੈਂ ਦੇਖਿਆ ਵੀ ਇਹਨਾਂ ਨੂੰ ਅਸੀਂ ਜੇ ਬੁੱਕ ਕਰਕੇ ਭੇਜਤਾ, ਬੜੇ ਸੀਰੀਅਸ ਸੈਕਸ਼ਨ ਲੱਗੇ ਨੇ, ਯੂਆਪਾ ਲੱਗਿਆ, ਹੋਰ ਲੱਗਿਆ, ਤੇ ਉਹਨਾਂ 'ਚ ਤਾਂ ਉਹਨਾਂ ਦੀਆਂ ਜ਼ਮਾਨਤਾਂ ਹੀ ਨਹੀਂ ਹੋਣੀਆਂ। ਉਹਦੇ 'ਚ ਜਿਹੜੇ ਲਾਅ ਹੈ ਉਹਦੇ 'ਚ ਉਹ ਜੇਲ੍ਹ ਦੇ ਵਿੱਚ ਉਹਨਾਂ ਨੂੰ ਤਾਂ ਇਹ ਉਹਨਾਂ ਦੀ ਤਾਂ ਸਗੋਂ ਅਸੀਂ ਉਹਨਾਂ ਦੀ ਟ੍ਰੇਨਿੰਗ ਨਹੀਂ ਹੋ ਜੂਗੀ, ਉਹਨਾਂ ਦੇ ਪੱਕਾ ਹੀ ਅਸੀਂ ਉਹਨਾਂ ਨੂੰ ਉਹਨਾਂ ਦੇ ਵੱਲ ਉਹਨਾਂ ਦੇ ਗੈਂਗ ਦੇ ਮੈਂਬਰ ਬਣਾ ਦਾਂਗੇ।
ਫਿਊਚਰ 'ਚ ਵੱਡੇ ਕ੍ਰਿਮੀਨਲ ਬਣ ਕੇ ਨਿਕਲਣਗੇ, ਟ੍ਰੇਨਿੰਗ ਹੋ ਜੂ।
ਤਾਂ ਫਿਰ ਉਸ ਟਾਈਮ ਦੇ ਉੱਤੇ ਅਸੀਂ ਡੀਜੀ ਸਾਹਿਬ ਨਾਲ ਇਸ ਗੱਲ ਤੇ ਰਿਕੁਐਸਟ ਕੀਤੀ। ਡੀਜੀ ਸਾਹਿਬ ਨੇ ਵੀ ਇਸ ਗੱਲ ਨੂੰ ਅੱਗੇ ਲੈ ਕੇ ਗਏ ਤੇ ਉਹਨਾਂ ਨੇ ਇਹ ਕਿਹਾ ਕਿ ਵੀ ਆਪਾਂ ਜਿਹੜਾ ਹੈਗਾ ਉਹਨਾਂ ਦੀ ਡਾਇਰੈਕਸ਼ਨਸ ਮੁਤਾਬਕ ਅਸੀਂ ਇਹਨਾਂ ਨੂੰ ਜਿੰਨੇ ਵੀ ਇਹ ਕ੍ਰਿਮੀਨਲ ਜਿਹੜੇ ਬੱਚੇ ਸੀਗੇ, ਤਕਰੀਬਨ 7 ਜਾਂ 8 ਬੱਚੇ ਸੀਗੇ, ਉਹਨਾਂ ਦੇ ਅਸੀਂ ਫੈਮਲੀਜ਼ ਨੂੰ ਬੁਲਾਇਆ। ਉਹਨਾਂ ਦੀਆਂ ਫੈਮਲੀਜ਼ ਤਾਂ ਪਹਿਲੀ ਗੱਲ ਤਾਂ ਬਲੀਵ ਹੀ ਨਹੀਂ ਕਰਦੇ ਸੀਗੇ ਕਿ ਵੀ ਸਾਡਾ ਬੱਚਾ ਇਸ ਕੰਮ 'ਚ ਇਹ ਕੰਮ ਕਰ ਸਕਦਾ।
ਇਨਵੋਲਵ।
ਪਰ ਜਦੋਂ ਗੱਲਬਾਤ ਕੀਤੀ, ਉਹਨਾਂ ਦੇ ਸਾਹਮਣੇ ਹੋਇਆ, ਉਹਨਾਂ ਨੂੰ ਰਿਅਲਾਈਜ਼ ਹੋਇਆ ਕਿ ਹਾਂ ਵੀ ਇਹਨਾਂ ਨੇ ਇਹ ਗਲਤੀ ਤਾਂ ਕੀਤੀ ਹੈ। ਪਰ ਫਿਰ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਇੱਕ ਐਜ਼ ਏ ਪਾਲਿਸੀ ਉਹਨਾਂ ਨੂੰ ਇੱਕ ਰਿਫਾਰਮ ਕਰਨ ਦਾ, ਆਪਣੀ ਜ਼ਿੰਦਗੀ ਨੂੰ, ਇਹਨਾਂ ਨੂੰ ਇਸ ਗੱਲ ਦਾ ਡੇਂਜਰ ਜਿਹੜਾ ਹੈਗਾ ਜਾਂ ਉਹਨਾਂ ਨੂੰ ਇਸ ਗੱਲ ਦਾ ਉਹਨਾਂ ਦੀ ਕੈਰੀਅਰ ਦੇ ਉੱਤੇ ਕੀ ਅਸਰ ਹੋਣਾ, ਕਿ ਫਿਊਚਰ ਉਹਨਾਂ ਦਾ ਕਿਵੇਂ ਖਰਾਬ ਹੋ ਸਕਦਾ ਹੈ, ਉਹਦੇ ਬਾਰੇ ਅਗਾਹ ਕੀਤਾ, ਉਹਨਾਂ ਨੂੰ ਐਜੂਕੇਟ ਕੀਤਾ ਤੇ ਮੋਟੀਵੇਟ ਕੀਤਾ ਵੀ ਤੁਸੀਂ ਇਸ ਕੰਮ ਦੇ ਵਿੱਚੋਂ ਤੋਂ ਪਾਸੇ ਰਹੋ ਤੇ ਤਾਂ ਹੀ ਜਿਹੜਾ ਹੈਗਾ ਆਪਾਂ ਤੁਹਾਡਾ ਕੋਈ ਫਿਊਚਰ ਬਣ ਸਕਦਾ। ਅਦਰਵਾਈਜ਼ ਤੁਹਾਡਾ ਕ੍ਰਿਮੀਨਲ ਰਿਕਾਰਡ ਆ ਗਿਆ, ਤੁਸੀਂ ਸਰਵਿਸ 'ਚੋਂ ਜਾਓਗੇ, ਪੜ੍ਹਾਈ ਕਰੋਗੇ, ਉਹਦਾ ਫਾਇਦਾ ਕੋਈ ਨਹੀਂ ਹੈ। ਬਟ ਉਹ ਲੱਕੀਲੀ ਸਾਡਾ ਜਿਹੜਾ ਉਹ ਐਕਸਪੈਰੀਮੈਂਟ ਸੀਗਾ ਉਹ ਬੜਾ ਸਕਸੈਸਫੁਲ ਰਿਹਾ।
ਪੇਰੈਂਟਸ ਦਾ ਕੀ ਰਿਐਕਸ਼ਨ ਸੀ?
ਪੇਰੈਂਟਸ ਤਾਂ ਬਹੁਤ ਜ਼ਿਆਦਾ ਪੋਜ਼ਿਟਿਵ ਸੀਗੇ ਜੀ, ਪਰ ਮੈਨੂੰ ਹੁਣ ਯਾਦ ਨਹੀਂ ਆਉਂਦਾ, ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਉਹਨਾਂ ਦੀਆਂ ਇਸ ਗੱਲ ਦੀਆਂ ਉਸ ਟਾਈਮ ਦੇ ਉੱਤੇ ਵੀ ਸਟੇਟਮੈਂਟਸ ਆਈਆਂ ਉਹਨਾਂ ਦੇ ਪੇਰੈਂਟਸ ਵੱਲੋਂ। ਮੇਰਾ ਤਾਂ ਖਿਆਲ ਹੈ ਵੀ ਤੁਸੀਂ ਉਹਨਾਂ ਨੂੰ ਹੁਣ ਵੀ ਜਾ ਕੇ ਚੈੱਕ ਕਰਨਾ ਚਾਹੀਦਾ ਵੀ ਉਹਨਾਂ 'ਚੋਂ ਹੁਣ ਸਟੇਟਸ ਕੀ ਹੈ, 7-8 ਬੱਚੇ ਨੇ ਜਿਹੜੇ ਉਹ ਉਹਨਾਂ ਦਾ, ਮਤਲਬ that was a ਜਿਹਨੂੰ ਅਸੀਂ ਕਹਿੰਦੇ ਹਾਂ ਇੱਕ ਹਿਊਮਨ ਫੇਸ ਕਿ ਵੀ ਪੁਲਿਸ ਕੱਲੀ ਹਾਂ, ਕਿ ਪੁਲਿਸ ਨੂੰ ਕੱਲਾ ਕ੍ਰਿਟਿਸਾਈਜ਼ ਤੇ ਬਦਨਾਮ ਕਰਨ ਦੀ ਬਜਾਏ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਨੇ ਜਿੱਥੇ ਪੁਲਿਸ ਆਪਣਾ ਡਿਊਟੀ ਦੇ ਬਿਯੋਂਡ ਜਾ ਕੇ ਵੀ ਆਪਣਾ ਫਰਜ਼ ਨਿਭਾਉਂਦੀ ਹੈ।
ਹਿਊਮਨਿਟੇਰੀਅਨ ਗਰਾਊਂਡ ਤੇ ਵੀ ਕੰਮ ਕਰਦੇ।
ਇਹ ਜਾਣਦੇ ਹੋਏ ਵੀ ਕਿ ਵੀ ਉਹਨਾਂ ਦੀ ਇਨਵੋਲਵਮੈਂਟ ਹੈ, ਅਸੀਂ ਉਹਨਾਂ ਨੂੰ ਇਹ ਇੱਕ ਮੌਕਾ ਦਿੱਤਾ।